ਜ਼ਹਿਰੀਲੀ ਸ਼ਰਾਬ ਕਾਂਡ ਤੇ ਸੀਐਮ Bhagwant Mann ਦਾ ਵੱਡਾ ਬਿਆਨ, ਸਟੇਟਮੈਂਟ ਸਾਹਮਣੇ ਆ ਚੁੱਕੀ ਹੈ। ਸੀਐਮ Bhagwant Mann ਨੇ ਕਿਹਾ ਕਿ ਮਾਸੂਮ ਲੋਕਾਂ ਦੇ ਕਾਤਲਾਂ ਨੂੰ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੀਐਮ ਨੇ ਕਿਹਾ ਕਿ ਇਹ ਮੌਤਾਂ ਨਹੀਂ, ਕਤਲ ਨੇ, ਘਰਾਂ 'ਚ ਸੱਥਰ ਵਿਛਾਉਣ ਵਾਲਿਆਂ ਨੂੰ ਸਖਤ ਸਜ਼ਾ ਸਾਡੇ ਵੱਲੋਂ ਦਿੱਤੀ ਜਾਏਗੀ। ਤੇ ਸੀਐਮ Bhagwant Mann ਦੇ ਵੱਲੋਂ ਖੁਦ ਐਕਸ ਤੇ ਪੋਸਟ ਪਾਈ ਗਈ ਤੇ ਲਿਖਿਆ ਗਿਆ ਕਿ majitha ਦੇ ਆਲੇ ਦੁਆਲੇ ਦੇ ਕੁਝ ਪਿੰਡਾਂ 'ਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਕਈ ਲੋਕਾਂ ਦੀ ਮੌਤ ਹੋਣ ਦੀ ਦੁਖਦਾਈ ਖਬਰ ਮਿਲੀ ਹੈ। ਮਾਸੂਮ ਲੋਕਾਂ ਦੇ ਇਹਨਾਂ ਕਾਤਲਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਹ ਮੌਤਾਂ ਨਹੀਂ, ਕਤਲ ਨੇ। ਜ਼ਹਿਰੀਲੀ ਸ਼ਰਾਬ ਦੇ ਨਾਲ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਉਣ ਵਾਲੇ ਇਹਨਾਂ ਦੋਸ਼ੀਆਂ ਨੂੰ ਕਾਨੂੰਨ ਦੇ ਮੁਤਾਬਿਕ ਸਖਤ ਤੋਂ ਸਖਤ ਸਜ਼ਾ ਦਿੱਤੀਆਂ ਜਾਣਗੀਆਂ। ਮੈਂ ਪਰਮਾਤਮਾ ਅੱਗੇ ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਦੀ ਅਰਦਾਸ ਕਰਦਾ ਹਾਂ। ਸਰਕਾਰ ਪਰਿਵਾਰਾਂ ਦੇ ਨਾਲ ਖੜੀ ਹੈ ਤੇ ਹਰ ਸੰਭਵ ਮਦਦ ਉਹਨਾਂ ਦੀ ਕੀਤੀ ਜਾਏਗੀ। ਤੇ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਸੀਐਮ Bhagwant Mann ਦੀ ਸਾਹਮਣੇ ਆ ਚੁੱਕੀ ਹੈ ਕਿ ਮਾਸੂਮ ਲੋਕਾਂ ਦੇ ਕਾਤਲਾਂ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਸੱਤ ਗ੍ਰਿਫਤਾਰੀਆਂ ਆਲਰੇਡੀ ਕੀਤੀਆਂ ਜਾ ਚੁੱਕੀਆਂ ਨੇ। ਜੋ ਮੇਨ ਮੁੱਖ ਕਿੰਗਪਿਨ ਹੈ ਸਾਹਿਬ ਸਿੰਘ, ਉਸ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ।
ਵੇਂਦਾ ਕੋਈ ਨਹੀਂਗਾ, ਕਿੰਨਾ ਚਿਰ ਚੱਲੂ ਇਹ?
ਤਾਂ ਬਿਲਕੁਲ ਇਹ ਨੇ ਗੁਰਜੀਤ ਔਜਲਾ, ਜੋ ਕਿ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਅ, ਜਿਹੜੀ ਜ਼ਹਿਰੀਲੀ ਸ਼ਰਾਬ ਪਿੰਡਾਂ ਦੇ ਵਿੱਚ ਵਿਕਦੀ ਹੈ, ਉਸ ਦੇ ਲਈ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਪੁਲਿਸ ਜ਼ਿੰਮੇਵਾਰ ਹੈ, ਕਿਉਂਕਿ ਅ, ਪਹਿਲਾਂ ਵੀ ਕਈ ਵਾਰ ਪਿੰਡਾਂ ਦੇ ਵਿੱਚ ਮੌਤਾਂ ਹੋ ਚੁੱਕੀਆਂ ਨੇ। ਜਦੋਂ ਅਜਿਹੀਆਂ ਮੌਤਾਂ ਹੁੰਦੀਆਂ ਨੇ, ਉਦੋਂ ਵੱਡੀ ਕਾਰਵਾਈ ਕਰਨ ਦਾ ਦਾਅਵਾ ਜ਼ਰੂਰ ਕੀਤਾ ਜਾਂਦਾ ਹੈ, ਪਰ ਬਾਅਦ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਉਸ ਥਾਂ ਤੇ ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਇਸ ਦੇ ਵਿੱਚ ਪੁਲਿਸ ਦੇ ਨਾਲ ਨਾਲ ਕੁਝ ਸਿਆਸਤਦਾਨ ਤੇ ਕੁਝ ਜਿਹੜੇ ਐਕਸਾਈਜ਼ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਚੱਲਦਾ ਹੈ, ਪਰ ਇਸ ਦਾ ਖਮਿਆਜ਼ਾ ਆਮ ਆਦਮੀ ਨੂੰ ਔਰ ਖਾਸ ਤੌਰ ਤੇ ਮਿਹਨਤ ਮਜ਼ਦੂਰੀ ਕਰਨ ਵਾਲੇ ਗਰੀਬਾਂ ਨੂੰ ਝੱਲਣਾ ਪੈਂਦਾ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ।
ਤੇ ਜ਼ਹਿਰੀਲੀ ਸ਼ਰਾਬ ਕਾਂਡ ਤੇ ਸੀਐਮ Bhagwant Mann ਦੇ ਵੱਲੋਂ ਇੱਕ ਵੱਡਾ ਬਿਆਨ, ਵੱਡੀ ਸਟੇਟਮੈਂਟ ਦਿੱਤੀ ਗਈ ਹੈ ਕਿ ਇਹ ਮੌਤਾਂ ਨਹੀਂ ਹੈ, ਕਤਲ ਕੀਤਾ ਗਿਆ ਹੈ ਤੇ ਜਿਨ੍ਹਾਂ ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪੂਰਾ ਨੈਕਸਸ ਜਿਨ੍ਹਾਂ ਦੇ ਵੱਲੋਂ ਚਲਾਇਆ ਜਾ ਰਿਹਾ ਸੀਗਾ ਜ਼ਹਿਰੀਲੀ ਸ਼ਰਾਬ ਦਾ, ਨਕਲੀ ਸ਼ਰਾਬ ਦਾ, ਉਹਨਾਂ ਦੇ ਖਿਲਾਫ ਬਣਦੀ ਤੇ ਸਖਤ ਤੋਂ ਸਖਤ ਕਾਰਵਾਈ ਜੋ ਹੈ ਉਹ ਸਾਡੇ ਵੱਲੋਂ ਕੀਤੀ ਜਾਏਗੀ। ਕਾਨੂੰਨ ਦੇ ਮੁਤਾਬਿਕ ਬਣਦੀ ਸਜ਼ਾ, ਸਖਤ ਤੋਂ ਸਖਤ ਸਟ੍ਰਿੰਜੈਂਟ ਸਜ਼ਾ ਉਹਨਾਂ ਨੂੰ ਦਿੱਤੀ ਜਾਏਗੀ। ਇਹ ਮੌਤਾਂ ਨਹੀਂ, ਕਤਲ ਨੇ। ਮਾਸੂਮ ਲੋਕਾਂ ਦੇ ਕਾਤਲਾਂ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਤੁਰੰਤ ਕਾਰਵਾਈ ਕਰਦੇ ਹੋਏ ਸੱਤ ਮੁਲਜ਼ਮਾਂ ਦੀ ਗ੍ਰਿਫਤਾਰੀ ਆਲਰੇਡੀ ਕੀਤੀ ਜਾ ਚੁੱਕੀ ਹੈ। ਸੱਤ ਮੁਲਜ਼ਮਾਂ 'ਚ ਮੇਨ ਜੋ ਮੁੱਖ ਕਿੰਗਪਿਨ ਹੈ ਸਾਹਿਬ ਸਿੰਘ, ਉਹ ਵੀ ਮੌਜੂਦ ਹੈ, ਜਿਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਰਾਜਸਥਾਨ ਨਾਲ ਤਾਲੁਕ ਰੱਖਦਾ ਹੈ। ਇਹਨਾਂ ਸੱਤ ਮੁਲਜ਼ਮਾਂ 'ਚ ਇੱਕ ਮਹਿਲਾ ਵੀ ਹੈ, ਜਿਸ ਦੇ ਪਤੀ ਦੀ ਮੌਤ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਹੋਈ ਹੈ। ਉਸ ਦੀ ਵੀ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਕੀਤੀ ਗਈ ਹੈ। ਪੁਲਿਸ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੀ ਹੈ। ਡਿਪਟੀ ਕਮਿਸ਼ਨਰ sakshi sahni ਮੌਕੇ ਤੇ ਮੌਜੂਦ ਨੇ, ਵੱਖ-ਵੱਖ ਪਿੰਡਾਂ ਤੇ ਜਾ ਰਹੇ ਨੇ। ਡੋਰ ਟੂ ਡੋਰ ਮੈਡੀਕਲ ਟੀਮਾਂ ਵੀ ਉਹਨਾਂ ਦੇ ਨਾਲ ਮੌਜੂਦ ਨੇ। ਕਿਹਾ ਜਾ ਰਿਹਾ ਕਿ ਕਿਸੇ ਵੀ ਸ਼ਖਸ ਨੂੰ ਕੋਈ ਵੀ ਸਿੰਪਟਮ ਹੈ ਤੇ ਤੁਰੰਤ।
ਵੱਖ-ਵੱਖ ਪਿੰਡਾਂ ਦੇ ਵਿੱਚ ਇੱਕ ਮੰਦਭਾਗੀ ਜਿਹੜੀ ਖਬਰ ਹੈ ਉਹ ਆਈ ਕਿ ਰਾਤ ਨੂੰ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੁਣ ਤੱਕ ਚੌਦਾਂ ਮੌਤਾਂ ਹੋ ਚੁੱਕੀਆਂ ਨੇ। ਤਾਂ ਜਿੱਥੇ ਡੀਆਈਜੀ ਬਾਰਡਰ ਰੇਂਜ, ਐਸਐਸਪੀ ਔਰ ਡੀਸੀ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਦੌਰਾ ਕਰ ਰਹੇ ਨੇ, ਉੱਥੇ ਹੀ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਹਾਲਾਂਕਿ ਕਾਫੀ ਗੁੱਸੇ ਦੇ ਵਿੱਚ ਔਰ ਨਾਰਾਜ਼ਗੀ ਦੇ ਵਿੱਚ ਨਜ਼ਰ ਆ ਰਹੇ ਨੇ। ਔਜਲਾ ਸਾਹਿਬ, ਨਾਰਾਜ਼ਗੀ ਦਾ ਕਾਰਨ ਕੀ ਹੈ? ਭਾਵੇਂ ਕਿ ਗਰੀਬ ਪਰਿਵਾਰਾਂ ਦੇ ਜਿਹੜੇ ਚਿਰਾਗ ਬੁਝੇ ਨਹੀਂ ਬੁਝਣੇ ਚਾਹੀਦੇ ਸੀ, ਜ਼ਿੰਮੇਵਾਰ ਕੌਣ?
ਅਸੀਂ ਸਾਰੇ ਜ਼ਿੰਮੇਵਾਰ ਹਾਂ ਇਹਦੇ। ਪ੍ਰਸ਼ਾਸਨ ਜ਼ਿੰਮੇਵਾਰ ਹੈ, ਸਰਕਾਰ ਜ਼ਿੰਮੇਵਾਰ ਹੈ, ਜਿਹੜੇ ਮੁੱਖ ਮੰਤਰੀ ਜਿਹੜੇ ਉਸ ਸਮੇਂ ਦੇ ਸਰਕਾਰ ਸਾਰੀਆਂ ਜ਼ਿੰਮੇਵਾਰ ਨੇ ਉਹਦੀਆਂ। ਕਿੰਨਾ ਚਿਰ ਗਰੀਬਾਂ ਦੇ ਸੱਥਰ ਵਿਛਾਵਾਂਗੇ? ਇਹਦੇ ਉਹ ਆ ਜਿਹੜੇ ਲਗਾਤਾਰ ਹੋ ਗਏ ਨੇ ਹਰ ਪਿੰਡ 'ਚ। ਮੈਂ ਚੈਲੰਜ ਨਾਲ ਕਹਿੰਦਾ, ਖਾਸ ਕਰ ਮੈਨੂੰ ਅੰਮ੍ਰਿਤਸਰ ਦਾ ਤੇ ਪਤਾ, ਜਿਹੜੇ ਸ਼ਹਿਰ ਦੇ ਨਾਲ ਲੱਗਦੇ ਬਾਦੇ ਬਾਦੀਆਂ ਨੇ, ਹਰ ਜਗ੍ਹਾ ਤੇ ਹਫ਼ਤੇ 'ਚ ਇੱਕ ਦੋ ਮੌਤਾਂ ਅਲਕੋਹਲ ਪੀਣ ਨਾਲ ਹੁੰਦੀਆਂ ਹੀ ਹੁੰਦੀਆਂ। ਪ੍ਰਸ਼ਾਸਨ ਸੁੱਤਾ ਆ। ਜਦੋਂ ਮੌਤ ਹੁੰਦੀ ਆ, ਡੀਆਈਜੀ ਗਏ ਨਾ, ਇਹਨਾਂ ਨੂੰ ਪੁੱਛੋ ਕਿੰਨੇ ਚਿਰ ਦੇ ਐਸਐਸਪੀ ਇੱਥੇ ਹੋ, ਡੀਆਈਜੀ ਇੱਥੇ ਹੋ, ਤੁਸੀਂ ਕੀ ਕੀਤਾ ਇੱਥੇ? ਤੁਹਾਡਾ ਇੰਟੈਲੀਜੈਂਸ ਫੇਲੀਅਰ ਨਹੀਂਗਾ? ਜੇ ਅਲਕੋਹਲ ਵਿਕ ਰਹੀ ਪਿੰਡਾਂ 'ਚ, ਤੁਹਾਨੂੰ ਨਹੀਂ ਪਤਾ ਅਲਕੋਹਲ ਵਿਕਦੀ ਆ? ਜੇ ਅਲਕੋਹਲ ਅੱਜ ਗਰੀਬ ਕਿਉਂ ਪੀਂਦਾ ਆ? ਵਿਚਾਰਾ ਦਿਹਾੜੀ ਦੱਪਾ ਕਰਦਾ, ਥੱਕਿਆ ਸਰੀਰ, ਰਾਤ ਨੂੰ ਸੌਣਾ, ਨੀਂਦ ਨਹੀਂ ਆਉਂਦੀ ਉਹਨੂੰ, ਉਹ ਥੋੜੀ ਦਾਰੂ ਪਿਆ ਕੇ ਸੌਂਦਾ ਆ। ਅੱਛਾ, ਸ਼ਰਾਬ ਸਰਕਾਰ ਦੀ ਪਾਲਿਸੀ ਵਧੀਆ ਆ, ਹਰ ਸਰਕਾਰ ਪਾਲਿਸੀ ਵਧੀਆ ਦਿੰਦੀ ਲੋਕਾਂ ਨੂੰ ਵੇਖਣ ਲਈ।
ਰੈਵਨਿਊ ਕਹਿੰਦੇ ਸਭ ਤੋਂ ਵੱਧ
ਮੈਂ ਨਾ ਹਾਥੀ ਕੇ ਦਾੰਤ ਦਿਖਾਣੇ ਕੋ ਔਰ ਖਾਣੇ ਕੋ ਔਰ। ਜਦੋਂ ਪਾਲਿਸੀ ਦੇ ਦਿੰਦੇ ਆ, ਮੁੜ ਕੇ ਇਹਨਾਂ ਦੇ ਡੀਟੀਸੀ ਆ ਜਾਂਦੇ ਆ, ਇੱਕ ਅੱਧਾ ਸਾਡੇ ਲੀਡਰ ਫੜਿਆ ਜਾਂਦਾ, ਨਾਲ ਨਾਲ ਰਲ ਜਾਂਦਾ, ਉਹ ਮੁੜ ਕੇ ਕਹਿੰਦਾ ਇਹਦਾ ਸਮਝੌਤੇ ਕਰਾ, ਮੋਨੋਪੋਲੀ ਕਰਾ ਕੇ ਲੁੱਟ ਲੋਕਾਂ ਨੂੰ, ਇਹਨਾਂ ਦਾ ਲਹੂ ਚੂਸ ਇਹਨਾਂ ਦੀ ਗਰੀਬਾਂ ਦਾ। ਫਿਰ ਉਹ ਮਹਿੰਗੀ ਸ਼ਰਾਬ ਵਿਕਦੀ ਆ, ਫਿਰ ਉਹ ਗਰੀਬ ਵਿਚਾਰਾ ਉਧਰ ਨੂੰ ਜਾਂਦਾ ਦਸ ਦੀ ਗੁਥਲੀ। ਹੁਣ ਵੀ ਹੋਇਆ ਅੰਮ੍ਰਿਤਸਰ ਆ, ਡੀਟੀਸੀ ਤੇ ਜਾਨ ਮਾਰ ਕੇ, ਡੀਟੀਸੀ ਨੇ ਜਾਨ ਮਾਰ ਕੇ ਸਮਝੌਤਾ ਕਰਾਇਆ। ਕੀ ਕੀ ਕੀ
ਅੰਮ੍ਰਿਤਸਰ ਦੇ ਵਿੱਚ ਇੱਕ ਠੇਕੇਦਾਰ ਨੇ ਸਸਤੀ ਸ਼ਰਾਬ ਵੇਚਣ ਦੀ ਕੋਸ਼ਿਸ਼ ਕੀਤੀ ਸੀ,
ਇਹ ਇਹ ਹਰ ਵਾਰੀ ਹੁੰਦਾ, ਪਰ ਐਤਕੀ ਮੌਕੇ ਤੇ ਹੋ ਗਿਆ। ਮੈਂ ਮੌਕੇ ਦੀ ਗੱਲ ਕਰ ਰਿਹਾ, ਹਰ ਵਾਰੀ ਹੁੰਦਾ। ਇੱਕ ਠੇਕੇਦਾਰ ਉਹਨਾਂ ਦੀ ਗੋਦੀ 'ਚ ਹੁੰਦਾ, ਦੂਜਾ ਇੱਧਰ ਹੁੰਦਾ। ਜੇ ਜੇ ਇਹਨਾਂ ਨੂੰ ਪਤਾ ਹੋਵੇ ਅਸੀਂ ਮਾਫੀਆ ਨੂੰ ਪੈਸੇ ਨਹੀਂ ਦੇਣੇ ਠੇਕੇਦਾਰਾਂ ਨੂੰ ਵੀ, ਤੇ ਠੇਕੇਦਾਰ ਆਪਣੀ ਹਿਸਾਬ ਨਾਲ ਬੋਲੀ ਲਾਉਣ, ਠੇਕੇਦਾਰ ਨਾ ਲੈਣ, ਆਪੇ ਸਸਤੀ ਸ਼ਰਾਬ ਤਰੀਕੇ ਨਾਲ ਅਗਲਾ ਕਰੇ। ਉਹਨੂੰ ਪਤਾ ਇਹਨਾਂ ਸਾਡਾ ਸਮਝੌਤਾ ਕਰਾਉਣਾ। ਹੁਣ ਜਿੰਨੇ ਵੀ ਮਾਫੀਆ ਆ, ਉਹ ਸਾਰੇ ਆਮ ਆਦਮੀ ਪਾਰਟੀ ਦੀ ਗੱਡੀ 'ਚ। ਪਹਿਲਾਂ ਸਾਡੀ 'ਚ ਸੀ, ਉਹ ਤੋਂ ਪਹਿਲਾਂ ਅਕਾਲੀਆਂ ਦੀ ਸੀ, ਹੁਣ ਉਹ ਟਾਡਾ ਸਾਡਿਆਂ ਨੂੰ ਵੀ ਕਰੀ ਆਉਂਦੇ ਆ। ਤੇ ਸਾਡੇ ਬੰਦੇ, ਮੈਂ ਪੁਲਿਸ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਨਹੀਂ ਪਤਾ ਤੁਸੀਂ ਆਪਣੇ ਦਲਾਲਾਂ ਨੂੰ ਗਨਮੈਨ ਦਿੱਤੇ ਆ, ਜਿਹੜੇ ਤੁਹਾਡੀ ਦਲਾਲੀ ਕਰਦੇ ਆ, ਜਿਹੜੇ ਡਰੱਗ ਦੀ ਦਲਾਲੀ ਕਰਦੇ ਆ, ਜਿਹੜੇ ਮਾੜਾ ਬੰਦਾ ਫੜਿਆ ਜਾਂਦਾ ਤੁਹਾਨੂੰ ਪੈਸੇ ਦਵਾਉਂਦੇ, ਤੁਸੀਂ ਦਿੱਤੇ ਨਹੀਂ? ਜੇ ਅੰਮ੍ਰਿਤਸਰ 'ਚ ਨਹੀਂ ਦਿੱਤਾ ਗਨਮੈਨ ਉਹਨਾਂ ਨੂੰ?
ਜਿਹੜੇ ਠੇਕੇਦਾਰ ਨੇ ਸ਼ਰਾਬ ਦੇ।
ਨਾ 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 ਨਾ, ਦਲਾਲ ਜਿਹੜੇ ਜਿਹੜੇ ਅਲਕੋਹਲ ਵਾਲਿਆਂ ਦੀ ਦਲਾਲੀ ਕਰਦੇ, ਜਿਹੜੇ ਜਿਹੜੇ ਸਾਡੀ ਦਲਾਲੀ ਕਰਦੇ, ਉਹਨਾਂ ਨੂੰ ਦਿੱਤੇ ਇਹਨਾਂ ਨੇ। ਔਰ ਪੋਲੀਟੀਕਲ ਪੋਲੀਟੀਕਲ ਜਮਾਤਾਂ, ਜਿਹੜੇ ਕੁਝ ਪੋਲੀਟੀਕਲ ਬੰਦੇ ਗੰਦੇ ਨੇ ਨਾ, ਉਹ ਇਹਨਾਂ ਤੋਂ ਪੈਸੇ ਲੈਂਦੇ ਆ, ਉਹਨਾਂ ਨੂੰ ਨਾਲ ਬਹਾ ਕੇ ਰੱਖਦੇ। ਮੈਂ ਤੇ ਮੈਂ ਕਹਿਣਾ ਚਾਹੁੰਦਾ ਮੈਂ ਕਹਿਣਾ ਚਾਹੁੰਦਾ ਦੇਖੋ, ਜਮਾਤ ਸਾਰੀ ਦੇ ਸਾਡੇ ਤੇ ਵੀ ਛਿੱਟੇ ਪੈਣੇ ਆ।
ਔਜਲਾ ਸਾਹਿਬ, ਚੌਦਾਂ
ਆ ਮੈਂ ਇੱਥੋਂ ਜਾਣਾ ਨਾ, ਇਹਨਾਂ ਸਾਨੂੰ ਵੀ ਇਦਾਂ ਕਹਿਣਾ। ਮੇਰਾ ਕੀ, ਮੈਂ ਪਾਕ ਸਾਹਿਬ ਰਾਜਨੀਤੀ ਕਰਦਾ, ਮੈਂ ਕੋਈ ਗਾਲਾਂ ਖਾਵਾਂ ਇਹਨਾਂ ਦੇ ਹਿੱਸੇ ਦੀਆਂ? ਇਹ ਖਾਣ ਗਾਲਾਂ ਲੋਕਾਂ ਤੋਂ।
ਗਲਤੀ ਕਿਸੇ ਹੋਰ ਦੀ ਤੇ ਖਮਿਆਜ਼ਾ ਤੁਹਾਨੂੰ ਭੁਗਤਣਾ ਪੈਂਦਾ।
ਇੱਕ ਮੈਂ ਤਾਂ ਜਿਹੜਾ ਜਿਹੜਾ ਵੀ ਆ ਚੰਗੇ ਬੰਦੇ ਨੇ। ਮੈਂ ਤਾਂ ਕਹਿ ਰਿਹਾ ਰਾਜਨੀਤੀ 'ਚ ਪੱਚੀ ਤੋਂ ਵੀਹ ਤੋਂ ਪੱਚੀ ਬੰਦੇ ਸਰਕਾਰ ਚਲਾਉਂਦੇ ਮੈਕਸਿਮਮ, ਐਮਐਲਏ ਕੋਈ ਵੱਡੇ ਹੋਣਗੇ। ਉਹ ਰਾਜ ਉਹ ਚੰਡੀਗੜ੍ਹ ਬਹਿ ਕੇ ਸਾਰਾ ਸਮਝੌਤੇ ਕਰਦੇ ਹਰ ਕੰਮ ਦੇ। ਰੇਤਾ ਦਾ ਵੀ ਉਹਨਾਂ ਕਰਨਾ, ਸ਼ਰਾਬ ਦਾ ਵੀ ਉਹਨਾਂ ਕਰਨਾ, ਪੋਲੂਸ਼ਨ ਦਾ ਵੀ, ਫੈਕਟਰੀਆਂ ਦੀ ਪੋਲੂਸ਼ਨ ਦਾ ਵੀ ਉਹਨਾਂ ਕਰਨਾ ਸਮਝੌਤੇ। ਉਹਨਾਂ ਫਿਰ ਅਫਸਰ ਨਾਲ ਰਲ ਜਾਣੇ।
ਪਰ ਔਜਲਾ ਸਾਹਿਬ, ਚੌਦਾਂ ਮੌਤਾਂ ਹੋਈਆਂ ਤੇ ਪੁਲਿਸ ਨੇ ਬੰਦੇ ਵੀ ਪਤਾ ਕਰ ਲਏ ਕੌਣ ਵੇਚਦਾ ਸੀ, ਕੌਣ ਮੇਨ ਸਪਲਾਇਰ ਹੈ।
ਉਹ ਯਾਰ ਇਹ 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 ਘੱਟਾ ਪੈਣਾ ਹੀ ਹੁਣ ਸ਼ਾਮ ਤੱਕ ਕਹਿ ਲਾ। ਅਸੀਂ ਇੱਕ ਸੌ ਵੀਹ ਸਾਡੀ ਜੋ ਹੋਏ, ਉਹਨਾਂ ਦਾ ਕੀ ਬਣ ਗਿਆ ਅਜੇ ਤੱਕ? ਜਿਹੜੀ ਸਾਡੀ ਸਰਕਾਰ ਜੋ ਹੋਈ, ਉਹ ਫੜਿਆ ਕੋਈ? ਕੋਈ ਪਛਾਣ ਤੱਕ ਗਿਆ ਨਾ, ਕਿਉਂਕਿ ਉੱਥੇ ਸਾਡਿਆਂ ਨੇ ਪੈਸੇ ਲੈ ਬੁੱਗੇ ਲੈ ਕੇ ਬਹਿ ਗਏ ਚੰਡੀਗੜ੍ਹ 'ਚ, ਇਹ ਤੋਂ ਗਾਂਹ ਨਹੀਂ ਜਾਣਾ। ਇਹ ਐਕਚੁਅਲੀ ਸਾਨੂੰ ਚੰਡੀਗੜ੍ਹ ਦੀ ਰਾਜਨੀਤੀ ਮਾਰ ਰਹੀ ਆ।
ਜਿਹੜੇ ਸ਼ਰਾਬ ਦੇ ਠੇਕੇ
ਜਿਹੜੀ ਚੰਡੀਗੜ੍ਹ ਦੀ ਰਾਜਨੀਤੀ ਉਹ ਮਾਰ ਰਹੀ, ਧਰਤੀ ਨਹੀਂ ਵੇਖਦੀ। ਇਹੋ ਮੁੱਖ ਮੰਤਰੀ ਨੇ, ਇਹਨਾਂ ਨੂੰ ਪੁੱਛੋ ਆਏ ਜੇ ਅੱਜ ਅੱਜ ਕਿੰਨੇ ਦਿਨ ਹੋ ਗਏ ਜੰਗ ਦਾ ਮਾਹੌਲ ਸੀ, ਨਿਕਲੇ ਬਾਹਰ ਅੰਮ੍ਰਿਤਸਰ ਨੂੰ, ਨਿਕਲੇ ਬਾਰਡਰ ਨੂੰ?
ਹੁਣ ਆ ਜਾਣਗੇ, ਮੌਤਾਂ ਹੋ ਗਈਆਂ ਨੇ।
ਸਾਹਿਬ, ਕੀ ਗਰੀਬ ਦੀ ਮਜਬੂਰੀ ਹੈ ਇਹ ਜਿਹੜੀ ਸ਼ਰਾਬ ਲੈਣਾ, ਕਿਉਂਕਿ ਆਮ ਬੰਦੇ ਦੇ ਵੱਸ ਤੋਂ ਬਾਹਰ ਹਟੇ।
ਮੇਰਾ ਵੀ ਇੱਕ ਤੇ ਥੱਕਿਆ ਹੁੰਦਾ, ਉਹਨੇ ਪੀਣੀ ਆ, ਉਹ ਆਪਣੀ ਦਿਹਾੜੀ ਦੀ ਜੋ ਕਮਾਈ ਚ ਉਹਨੇ ਪੀਣੀ ਹੈ ਨਾ, ਦਸ ਤੋਂ ਵੀਹ ਦਸ ਤੋਂ ਵੀਹ ਰੁਪਏ ਦੀ ਉਹਨੇ ਚੀਜ਼ ਲੈਣੀ ਆ। ਉਹ ਉਹ ਕਹਿੰਦਾ ਕਿੱਦਾਂ ਗੁਜ਼ਾਰਾ ਕਰੂਗਾ? ਉਹਨੂੰ ਬੰਦ ਕਰਾਏ।
ਤਾਂ ਬਿਲਕੁਲ ਇੱਕ ਵਾਰੀ ਦੱਸਦਾ ਕਿ ਅਨਾਉਂਸਮੈਂਟ ਕੀਤੀ ਜਾ ਰਹੀ ਪੁਲਿਸ ਵੱਲੋਂ ਕਿ ਜਿਸ ਕਿਸੇ ਨੇ ਇਸ ਸ਼ਰਾਬ ਦਾ ਸੇਵਨ ਕੀਤਾ ਹੈ, ਉਹ ਜਾ ਕੇ ਆਪਣਾ ਮੈਡੀਕਲ ਚੈੱਕਅਪ ਕਰਾਵੇ। ਹੁਣ ਤੁਸੀਂ ਦੇਖੋ ਅਨਾਉਂਸਮੈਂਟਾਂ ਹੋ ਰਹੀਆਂ ਜੀ ਪਿੰਡਾਂ।
ਉਹ ਲਾਹਨਤ ਆ, ਲਾਹਨਤ ਆ ਸਿਸਟਮ ਤੇ, ਲਾਹਨਤ ਆ। ਮੈਂ ਤੈਨੂੰ ਦੱਸਾਂ ਸੱਚ ਗੱਲ ਕਵੇਂ ਤੇ ਅੱਜ ਅੱਜ ਕਿਉਂ ਕਰਨ ਦੇ ਜੇ ਤੁਹਾਨੂੰ ਪਹਿਲਾਂ ਨਹੀਂ ਪਤਾ ਵਿਕਦੀ ਆ? ਕਰੋ ਅੱਜ ਸਾਰੀ ਸੀਆਈਡੀ ਸਸਪੈਂਡ ਕਰੋ, ਇੰਟੈਲੀਜੈਂਸ ਸਸਪੈਂਡ ਕਰੋ, ਅੱਜ ਆ ਵਿੱਚੇ ਅਫਸਰ ਸਾਈ ਸਾਰੀ ਸਸਪੈਂਡ ਕਰੋ ਜਿਹੜੀ ਮਾਝੇ 'ਚ ਬੈਠੀ ਆ, ਜਿਹੜੇ ਲੰਬੇ ਸਮੇਂ ਦੇ ਇੱਥੇ ਪਿਛਲੇ ਸਮੇਂ ਦੇ ਬੈਠੇ ਆ।
ਜਿਹੜੇ ਮਰਨ ਵਾਲੇ ਜ਼ਿਆਦਾਤਰ ਲੋਕ ਗਰੀਬ ਮਜ਼ਦੂਰ ਔਰ ਉਹਨਾਂ ਦੇ ਸਿਰ ਤੇ ਹੀ ਉਹਨਾਂ ਦੇ ਘਰ ਚੱਲਦੇ ਸੀ। ਕੀ ਹੁਣ ਮੁਆਵਜ਼ਾ?
ਯਾਰ ਉਹਨਾਂ ਨੂੰ ਮੁਆਵਜ਼ਾ ਮੈਂ ਤਾਂ ਕਹਿ ਜਾਣਾ ਦੇਣਾ ਦੇਣਾ ਖੇਤ ਖੇਤ ਮਿੱਟੀ ਇਹਨਾਂ, ਜੇ ਮੁਆਵਜ਼ਾ ਦੇਣਾ ਹੁੰਦਾ ਤੇ ਮਰਨ ਕਿਉਂ ਦਿੰਦੇ? ਸ਼ਰਾਬ ਸਸਤੀ ਦੇ ਦਿੰਦੇ ਇਹਨਾਂ ਨੂੰ ਵੀ, ਜਿਹੜੀ ਠੇਕੇ ਤੇ ਵਿਕਦੀ ਉਹ ਲੈ ਕੇ ਪੀ ਲੈਂਦੇ। ਮੁਆਵਜ਼ਾ ਨਾ ਖੇਤ ਮਿੱਟੀ ਦੇਣਾ ਦੇ ਦੇਣਗੇ, ਕੀ ਕਰ ਲੋਗੇ? ਸਾਰੀ ਉਮਰ ਦਾ ਬੰਦਾ ਚਲੇ ਗਿਆ ਉਹਦਾ। ਆ ਨੌ ਨੌ ਸਾਲ ਦੇ, ਅੱਠ ਅੱਠ ਸਾਲ ਦੇ ਬੱਚੇ ਵੇਖੇ ਨਹੀਂ ਜਾਂਦੇ ਰੋਂਦੇ।
ਸ਼ਰਾਬ ਠੇਕੇਦਾਰਾਂ ਦੀ ਮੋਨੋਪੋਲੀ ਹੈ, ਉਹਦਾ ਖਮਿਆਜ਼ਾ ਇਹਨਾਂ ਗਰੀਬਾਂ ਨੂੰ।
ਸਰਕਾਰ ਕਰਾਉਂਦੀ ਮੋਨੋਪੋਲੀ, ਠੇਕੇਦਾਰ ਨਾ ਕਰੇ, ਨਾ ਲਊਗਾ ਠੇਕਾ ਆਪੇ। ਸਰਕਾਰ ਨੇ ਅੱਜ ਐਤਕੀ ਅੰਮ੍ਰਿਤਸਰ ਚ ਪਿਛਲੀ ਵਾਰੀ ਵੀ ਕੀ ਹਾਲ ਹੋਇਆ ਸੀ ਅੰਮ੍ਰਿਤਸਰ, ਐਤਕੀ ਵੀ ਉਹ ਆ, ਇਹ ਹਾਲ ਸਾਰੇ ਪੰਜਾਬ 'ਚ ਆ। ਕਿਉਂ ਕਰਾਉਂਦੀ ਸਰਕਾਰ ਮੋਨੋਪੋਲੀ ਜਦੋਂ ਪਤਾ ਵੀ ਅਲਕੋਹਲ ਬਰਾਬਰ ਚੱਲਣ ਡਈ ਆ? ਨਾ ਅਲਕੋਹਲ ਨੂੰ ਵੀ ਖੁੱਲ੍ਹ ਦਿੱਤੀ ਆ, ਉਧਰ ਵੀ ਦਿੱਤੀ ਆ, ਕਿਉਂਕਿ ਰੌਲਾ ਨਾ ਪਾਵੇ ਬੰਦਾ, ਉਹ ਅਲਕੋਹਲ ਲੈ ਕੇ ਪੀ ਲਓ। ਇਹਦਾ ਲਾਇਸੈਂਸ ਦਿੱਤੇ ਇਹਨਾਂ ਨੂੰ ਦੋ ਨੰਬਰ 'ਚ ਇਹਨਾਂ ਨੇ।
ਹੁਣ ਪੁਲਿਸ ਕਹਿ ਰਹੀ ਅਸੀਂ ਪੰਜਾਬ ਤੋਂ ਬਾਹਰ ਵੀ ਟੀਮਾਂ ਭੇਜੀਆਂ ਜਿੱਥੋਂ ਇਹ ਕੈਮੀਕਲ ਜਾਂ ਅਲਕੋਹਲ।
ਲਾਹਨਤ ਹੈ ਇਸ ਜੀ ਪੁਲਿਸ ਦੇ, ਲਾਹਨਤ ਹੈ, ਮੈਂ ਲਾਹਨਤ ਪਾ ਰਿਹਾ। ਦੋ ਕੇ ਜਵਾਬ ਜਦੋਂ ਪੰਜ ਪੰਜ ਸਾਲ ਦੇ ਮੁੰਡੇ ਨੂੰ ਕਰੋ ਅਡਾਪਟ ਕਰੋ, ਉਹਦੀ ਪੜ੍ਹਾਈ ਫਿਰ ਕਰਾਓ ਫਿਰ। ਜੇ ਤੁਸੀਂ ਤੁਸੀਂ ਇੰਨੀ ਇੰਨੀਆਂ ਤੁਹਾਡੀ ਇਫੈਕਟਿਵ ਹੋ ਗਏ ਜੇ ਤੁਹਾਡਾ ਜ਼ਮੀਰ ਮਰ ਗਿਆ, ਬੇਸਿਕਲੀ ਬੇਸਿਕਲੀ ਜ਼ਮੀਰ ਮਰ ਗਿਆ ਇਹਨਾਂ ਦਾ, ਪੁਲਿਸ ਦਾ ਜ਼ਮੀਰ ਮਰ ਚੁੱਕਾ ਆ।
ਫਿਰ ਇਹਨੂੰ ਰੋਕੂਗਾ ਕੌਣ? ਜੇ ਇੱਕ ਐਮਪੀ ਦੀ ਗੱਲ ਨਹੀਂ,
ਇਹ ਕੀ ਕਰਦੇ ਆ? ਹੁਣ ਬੈਠੇ ਆ ਗੰਢ ਸੰਢ ਆ, ਹੁਣ ਕਿਸੇ ਨੇ ਰਾਜੇ ਵੜਿੰਗ ਨਾਲ ਲਾਈ ਹੋਣੀ ਆ, ਕਿਸੇ ਨੇ ਸੁਖਬੀਰ ਬਾਦਲ ਨਾਲ, ਉਹਨੂੰ ਖਬਰਾਂ ਦੇਣ ਡਿਆਣਾ, ਉਹਨਾਂ ਕਹਿਣਾ ਮੇਰਾ ਬੜਾ ਖਾਸ ਸੀ। ਕਿਸੇ ਨੇ ਪ੍ਰਤਾਪ ਬਾਜਵੇ ਦਾ ਖਾਸ ਬਣਿਆ ਹੋਣਾ, ਕੋਈ ਸੁੱਖੀ ਰੰਧਾਵੇ ਦਾ, ਕੋਈ ਜਾਖੜ ਦਾ ਖਾਸ ਬਣਿਆ, ਕੋਈ ਰਮਨੀਤ ਬਿੱਟੂ ਦਾ ਗੱਲਾਂ ਕਰਨ ਡਿਆ ਹੋਣਾ। ਇਹਨਾਂ ਨੇ ਇਹਨਾਂ ਨੇ ਅਗਲੀ ਅਗਲੇ ਰਾਹ ਪੱਧਰ ਕੀਤੇ ਆ ਵੀ ਸਰਕਾਰ ਉਹ ਇਹੀ ਲੱਗਣਾ।
ਪਰ ਫਿਰ ਸੁਣਵਾਈ ਕਿਹਦੀ? ਜੇ ਇੱਕ ਸਿਟਿੰਗ ਐਮਪੀ ਦੀ ਕੋਈ ਸੁਣ ਨਹੀਂ ਰਿਹਾ।
ਯਾਰ ਸੁਣਵਾਈ ਰੋਣ ਡਿਆ ਮੈਂ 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 ਤੁਹਾਨੂੰ ਕੀ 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 ਦੱਸਾਂ ਹੁਣ? ਮੈਂ ਕਰਦਾ ਕੋਈ ਮੇਰਾ ਜੀ ਕਰਦਾ ਗੱਲਾਂ ਕਰਾ ਕੇ ਮੀਡੀਆ ਤੇ?
ਹੁਣ ਤੱਕ ਕਈ ਚਿੱਠੀਆਂ ਵੀ ਲਿਖ ਚੁੱਕੇ ਹੋ ਮੁੱਖ ਮੰਤਰੀ ਨੂੰ, ਕਈ ਕੁਝ ਕਰ ਚੁੱਕੇ, ਪਰ ਉਹਦੇ ਤੇ ਵੀ ਸ਼ਾਇਦ ਕੋਈ ਧਿਆਨ ਨਹੀਂ ਦਿੱਤਾ।
ਕਦੀ ਮੁੱਖ ਮੰਤਰੀ ਨੇ ਮੈਨੂੰ ਸੱਦ ਕੇ ਨਹੀਂ ਪੁੱਛਿਆ ਤੇਰੇ ਅੰਮ੍ਰਿਤਸਰ ਸ਼ਰਾਬ ਦਾ ਕੀ ਉਹ, ਤੂੰ ਮੈਨੂੰ ਦੱਸ। ਮੈਂ ਚੈਲੰਜ ਕੀਤਾ, ਮੈਂ ਕਿਹਾ ਤੂੰ ਮੈਨੂੰ ਸਾਹਮਣੇ ਬਾ, ਆ ਤਿੰਨ ਕਮਿਸ਼ਨਰ ਰਹੇ ਆ ਨਾ, ਇਹਨਾਂ ਨੂੰ ਸਾਹਮਣੇ ਬਾ ਤੇ ਮੈਂ ਸਾਹਮਣੇ ਬਹਿਣਾ। ਜਿਹੜਾ ਝੂਠਾ ਉਹ ਤੂੰ ਮੀਡੀਆ ਟ੍ਰਾਇਲ ਕਰਾ ਤੇ ਤੂੰ ਜੱਜ ਬਣ। ਜੇ ਮੈਂ ਝੂਠਾ ਹੂੰ, ਮੈਂ ਰਿਜ਼ਾਈਨ ਕਰਕੇ ਜਾਊਂਗਾ ਜਾਂ ਇਹ ਰਿਜ਼ਾਈਨ ਕਰਕੇ ਜਾਣ ਸਾਰੇ।
ਕੀ ਉਹ ਲੋਕ ਹੈਵੀ ਹੋ ਰਹੇ ਨੇ ਸਿਆਸਤਦਾਨਾਂ ਤੇ ਵੀ?
ਯਾਰ ਪੈਸਾ ਵੀ ਮੁੱਕ ਦੀ ਗੱਲ ਏ। ਮੈਨੂੰ ਦੱਸ, ਪੁਲਿਸ ਦੀ ਨੌਕਰੀ ਔਖੀ ਨਹੀਂ ਗੀ? ਚੌਵੀ ਘੰਟੇ ਨੌਕਰੀ ਕਰਨੀ ਤੁਸੀਂ, ਚੌਵੀ ਘੰਟੇ ਯੈਸ ਸਰ ਕਰਨਾ ਹੈ, ਸੌਖਾ ਹੈ? ਪੈਸਾ ਆ, ਪੈਸੇ ਤੋਂ ਇਲਾਵਾ ਕੋਈ ਹੋਰ ਚੀਜ਼ ਨਹੀਂ ਹੈਗੀ।
ਯਾਨੀ।